ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਵਾਨੀ ਜੀ ਸਹਾਇ, ਸ੍ਰੀ ਮਾਇਆ ਲక్ష్ਮੀ ਜੀ ਸਹਾਇ। ਉਸਤਤ ਸ੍ਰੀ ਮਾਇਆ ਲక్ష్ਮੀ ਜੀ ਕੀ। ਸ੍ਰੀ ਮੁਖ ਵਾਕਿ ਪਾਤਸ਼ਾਹੀ 10ਵੀਂ। ਦੋਹਰਾ। ਛਾਇਆ ਰੂਪੀ ਹੋਏ ਕੈ ਵਿਚਰਤ ਸ੍ਰੀ ਗੋਪਾਲ। ਆਪਹਿ ਲక్ష్ਮੀ ਬਪ ਧਰੇ ਜੀਉ ਜੰਤ ਪ੍ਰਤਪਾਲ। ਚੌਪਈ। ਸ੍ਰੀ ਮਾਇਆ ਮੁਖ ਕਰੋ ਉਚਾਰ, ਦਰਿਦਰ ਸਾਗਰ ਤੇ ਲੇਹੁ ਉਬਾਰ। ਰਹਾਉ। ਦੋਹਰਾ। ਆਦਿ ਭਵਾਨੀ ਈਸਰੀ ਮਾਇਆ ਜਾ ਕੋ ਨਾਮ। ਇਨ ਬਿਨ ਸਰੈ ਨ ਏਕ ਛਿਨ, ਪੂਰਨ ਹੋਤ ਨ ਕਾਮ। ਸੁਖਦਾਇਕ ਮੰਗਲ ਕਰਨ, ਪ੍ਰਤਪਾਲੇ ਬਹੁ ਭਾਂਤ। ਸੁਬੁੱਧ then ਜੈ ਜੈ ਕਰਨ, ਮਾਇਆ ਸ੍ਰੀ ਜਗ ਮਾਤ। ਬਿਸਨਪਦ ਸਾਰੰਗ ਛਪੈ, ਜਗ ਬੰਦਨ ਜਗਨਾਥ। ਜਗਤ ਪਾਲਕ ਹਰਿ ਅੰਬੈ, ਪ੍ਰਜਾਨਾਥ ਜਗਨਾਥ। ਸੇਵ ਰਛਕ ਜਗਦੰਬੈ। ਜਗ ਤਾਰਨ ਭੈ ਹਰਨ, ਪ੍ਰਜਾਪਤਿ ਆਦਿ ਭਵਾਨੀ। ਮਾਇਆ ਕੋ ਬਪ ਧਾਰ, ਜਗਤ ਮਹਿ ਅਲਖ ਲਖਾਨੀ। ਅਪਦ ਬਿਨਾਸਨ ਸੁਖ ਕਰਨ, ਦਾਸ ਰਛਕ ਹਰ ਮਾਇਆ। ਤੀਨ ਲੋਕ ਸਭ ਬਸ ਕਰਨ, ਅਮਿਤ ਗਤ ਪ੍ਰਗਟ ਸੁਭਾਇਆ। ਦੋਹਰਾ। ਤੁਮ ਬਿਨ ਸਰੇ ਨ ਏਕ ਛਿਨ, ਕਾਰਜ ਹੋਤ ਨ ਸਿੱਧ। ਜਿਨ ਕੋ ਤੁਮ ਕਿਰਪਾ ਕਰੀ, ਤਿਨ ਕੇ ਗ੍ਰਿਹ ਨਵ ਨਿਧ। ਅਗਹਾ ਦਰਿਦਰ ਨਿਵਾਰਨੀ, ਭਵਹਾ ਜਾ ਕੋ ਨਾਮ। ਸਤਰ ਘਾਤਨੀ ਅਮਿਤ ਗਤ, ਮਿੱਤਰ ਪਾਲ ਸੁਖ ਧਾਮ। ਮਨ ਬਾਂਛਤ ਫਲ ਦੇਤ ਹਰ, ਭਗਤ ਆਪਨੋ ਜਾਨ। ਸੁਜਸ ਦੇਤ ਮੰਗਲ ਕਰਨ, ਸਭ ਕੋ ਕਰ ਕਲਿਆਨ। ਦੀਨ ਬੰਧ ਜਗ ਤਾਰਨੀ, ਮਾਇਆ ਬਪ ਹਰ ਰਾਏ। ਜੁਆਲ ਬਿਸਾਲ ਮੁਖ ਤੇ ਜੁਆਲਿਤ, ਸੰਕਟ ਕਰੋ ਸਹਾਇ। ਮਹਿ ਪਾਲਨ ਜਗ ਮੰਡਨੀ, ਖਲ ਖੰਡਨ ਜਗ ਮਾਤ। ਅਚਲ ਸਰੂਪ ਅਨੂਪ ਗਤ, ਮਾਇਆ ਸ੍ਰੀ ਜਗਨਾਥ। ਦਾਸ ਨਿਵਾਜਨ ਭਗਤ ਹਿਤ, ਸਿੱਖਿਅਨ ਕੇ ਪ੍ਰਤਪਾਲ। ਮੁਕਤ then ਰਛਿਆ ਕਰਨ, ਮਾਇਆ ਸ੍ਰੀ ਗੋਪਾਲ।
ਦਾਨ ਦੇਨ ਬਹੁ ਜਗਤ ਕੋ ਪ੍ਰਤਪਾਲੇ ਬਹੁ ਭਾਂਤ। ਕਾਲ ਰਛ ਜਗ ਪਾਲਨੀ ਬਿਧਨਾ ਸ੍ਰੀ ਪ੍ਰਭ ਨਾਥ। ਦਇਆ ਕਰਨ ਕਿਲਬਿਖ ਹਰਨ ਮਾਇਆ ਅਛਲ ਸਰੂਪ। ਬਿਆਧ ਹਰਨ ਸੰਕਟ ਦਰਨ ਖਲ ਖੰਡਨ ਜਗ ਭੂਪ। ਭਗਤ ਦਾਇਨੀ ਦਾਸ ਹਿਤ ਰਛ ਕਰਨ ਸਭ ਜਾਨ। ਦੀਨ ਨਿਵਾਜਨ ਭੈ ਹਰਨ ਕਰੁਣਾ ਨਿਧ ਭਗਵਾਨ। ਸਿੱਧ ਕਰਨ ਮੰਗਲ ਸਭਨ ਵਿਆਪਕ ਸਕਲ ਸੰਸਾਰ। 84 ਜੋਇਨ ਕਟਤ ਸਿਮਰਤ ਸ੍ਰੀ ਸੋ ਮੁਰਾਰ। ਸੋਰਠਾ ਧਨਦਾਇਕ ਦਿਵਯ ਦੇਨ ਪ੍ਰਜਾ ਪਾਲਨੀ ਪ੍ਰਜਾਪਤ। ਕੁਮਤ ਨਾਸ ਮਤ ਦੇਨ ਅਮਿਤ ਤੇਜ ਅਮਿਤੋਜ ਗਤ। ਬਿਸਨ ਪਦ ਸਾਰੰਗ ਛਪੈ ਛੰਦ। ਨਵਲਨਾਥ ਨਿਰਬਾਨ ਸੁਬੁੱਧ ਦਾਇਕ ਮੰਗਲ ਕਰ। ਕਾਲ ਬਿਨਾਸਨ ਰਹਿਤ ਕਾਲ ਸੁਤ ਦਾਇਕ ਨਰ ਹਰ। ਕਰੁਣਾ ਨਿਧ ਸੋ ਕਿਰਪਾਲ। ਕਲਪ ਬ੍ਰਿਛ ਜਾ ਕੀ ਛਾਇਆ। ਸੋ ਨਾਥ ਨਿਰੰਜਨ ਨਰ ਹਰੀ ਸਭ ਜਗਤ ਸਹਾਇਆ। ਮਾਇਆ ਬਪ ਜਗ ਮਾਹੇ ਦੁਖ ਹਰਤਾ ਸਭ ਜਗਤ ਕੀ। ਜਿਸ ਸੁਨੀਅਤ ਦੁਖ ਜਾਹੇ ਜਸ ਪੂਰਨ ਹਰ ਲਛਮੀ। ਦੋਹਰਾ। ਨਰਕ ਨਿਵਾਰਨ ਜਗਤ ਗੁਰ ਮੋਹਨ ਸਕਲ ਸੰਸਾਰ। ਰਿਜਕ ਦੇਨ ਸਭ ਜਗਤ ਕੋ ਜਸ ਪੂਰਨ ਭੰਡਾਰ। ਛਪੈ ਛੰਦ। ਅਘ ਕੰਦਨ ਭਵ ਹਰਨ ਜੋਗ ਜਵਾਲਾ ਛਤਰੀ ਬ੍ਰਿਤ। ਧਰਮ ਧੁਜਾ ਫਰਹਰਤ ਧਰਮ ਮੂਰਤ ਧਰਮਾ ਕ੍ਰਿਤ। ਅਸੀ ਪਾਨ ਅਸਕੇਤ ਖੜਗ ਧੁਜ ਧਰਮ ਧਨੁਰ ਧਰ। ਅਕਾਲ ਮੂਰਤਿ ਅਨੁਭਉ ਪ੍ਰਕਾਸ਼ ਅਮਿਤੋਜ ਅਟਲ ਬਰ। ਨਿਹਕਲੰਕ ਨਿਰਵਾਨ ਅਬਚਲ ਸਰੂਪ ਅਨੁਭਵ ਜੁਗਤ। ਨਿਰਾਕਾਰ ਨਿਰਬਿਆਦ ਮਦਨ ਮੂਰਤ ਵਿਦਿਆ ਸੁਪਤ। ਛਪੈ ਛੰਦ। ਨਵਤਨ ਨਵਲ ਕਿਸੋਰ ਅਮਰ ਗਤ ਜਾ ਕੀ ਬਾਣੀ। ਅਤਿ ਸੁੰਦਰ ਛਬ ਧਰੇ ਪ੍ਰਜਾਪਤ ਜਵਾਲਾ ਰਾਣੀ। ਧਰਮ ਸਿੰਧ ਕਲਿਆਨ ਸੁਧਾਗਤ ਮਾਇਆ ਕਰਨੀ। ਏਕ ਦ੍ਰਿਸ਼ਟ ਭਵ ਤਰਤ ਜਾਸ ਗਤ ਊਨਵ ਤਰਨੀ। ਕਲਾ ਧਾਰ ਸਭ ਮਧਿ ਰਾਜਤ ਗਾਜਤ ਕੇਹਰ ਸਮ। ਨੂਪੁਰ ਚਰਨ ਅਪਾਰ ਧੁਨ ਸੁਨੀਅਤ ਭਾਜੇ ਸੋ ਜਮ।
ਦੋਹਾ ਸੋਰਠਾ। ਸਭ ਕਿਛ ਤੁਮਰੇ ਹਾਥ, ਜਿਸ ਦੇਵੇ ਸੋ ਪਾਵਹੀ। ਸ੍ਰੀ ਨਾਥਾਂ ਕੇ ਨਾਥ, ਮਾਇਆ ਚਰਨ ਧਿਆਵਹੀ। ਦਇਆ ਰੂਪ ਭਗਵੰਤ, ਦਰਿਦਰ ਨਿਵਾਰਨ ਸੁਖ ਕਰਨ। ਮੰਗਲ ਰੂਪ ਅਨੰਤ, ਅਪਦ ਬਿਨਾਸਨ ਜੈ ਕਰਨ। ਲੋਕ ਚਤੁਰਦਸ ਨਾਥ, ਰਮਾ ਰਾਵ ਸਭ ਜਗਤ ਕੀ। ਦੀਨਾ ਨਾਥ ਅਨਾਥ, ਮਇਆ ਕਰੋ ਇਸ ਪਤਤ ਕੀ। ਮੈਂ ਧਰ ਓਟ ਨ ਔਰ, ਪਏ ਦੁਆਰ ਮਾਇਆ ਹਰੀ। ਦੂਸਰ ਨਾਹੀ ਠੌਰ, ਕਿਸ ਕੋ ਜਾਚੋ ਨਰ ਹਰੀ। ਹਰੋ ਦੀਨ ਅਪਦਾਰੀ, ਮਿਹਰ ਉਪਾਵਹੁ ਦੁਖ ਹਰੋ। ਮਇਆ ਕਰੋ ਇਸ ਪਤਤ ਪਰ, ਮੰਗਲ ਕਰ ਅਪਦਾ ਹਰੋ। ਦਰਿਦਰ ਸਾਗਰ ਮਹਿ ਡੂਬਤੇ, ਮਾਇਆ ਜਗ ਤਾਤ। ਤੁਛ ਬਾਤ ਤੁਮ ਨਿਕਟ ਹੈ, ਗਹਿ ਭੁਜ ਲੇਹੁ ਰਘੁਨਾਥ। ਕਰਮਹੀਨ ਮਤਹੀਨ ਹਉ, ਅਲਪ ਬੁੱਧ ਮਤ ਥੋਰ। ਮਹਾ ਪਤਿਤ ਦੁਖੀਆ ਅਧਿਕ, ਚਿਤਵਹੁ ਆਪਣੀ ਓਰ। ਮਿਹਰ ਨਜ਼ਰ ਕੀ ਫਜ਼ਲ ਸੇ, ਚਿਤਵਹੁ ਦੀਨ ਦਿਆਲ। ਮੀਨ ਤਪਤ ਜਲ ਦੇਹੁ ਹਰ, ਕਰੁਣਾ ਨਿਧ ਗੋਪਾਲ। ਕਿਰਪਾ ਸਿੰਧ ਸੰਕਟ ਹਰਨ, ਕਲਪ ਬ੍ਰਿਛ ਜਿਹ ਛਾਹ। ਸਿੱਧ ਰੂਪ ਅਨਹਦ ਸ਼ਬਦ, ਜਿਹ ਸਮ ਦੂਸਰ ਨਾਹ। ਚਾਰਨੀ ਦੋਹਰਾ। ਸ੍ਰੀ ਮਾਇਆ ਜਗ ਮੋਹਨੀ, ਨਿਹਕਲੰਕ ਜਿਹ ਰੂਪ। ਤੀਨ ਲੋਕ ਬੰਦਤ ਚਰਨ, ਬ੍ਰਹਮਾ ਬਿਸ਼ਨ ਅਨੂਪ। ਬਿਸ਼ਨ ਪਦ ਸਾਰੰਗ ਛਪੈ, ਸੇਸ ਸਹਸ ਫਨ ਰਟਤ। ਤਦਿਅਪ ਤੁਮ ਅੰਤ ਨ ਪਾਵਤ। ਨੇਤ ਨੇਤ ਸਭ ਕਹਿਤ ਬੇਦ, ਸੁਰ ਨਰ ਮੁਨ ਧਿਆਵਤ। ਚਿਤ ਚਿੰਤਾ ਨਰ ਹਰਤ, ਮਾਏ ਇਛਿਆ ਪੂਰਨ ਜਗ। ਕਲ ਮਲ ਅਘ ਸਭ ਹਰਤ, ਮੁਖ ਮੰਡਲ ਨਵਤਨ ਛਬ। ਕਵਲ ਨੈਣ ਸੋ ਨ੍ਰਿਪਨ ਨ੍ਰਿਪਤ, ਕਟ ਕੇਹਰ ਮ੍ਰਿਗ ਲੋਚਨੀ। ਕਦਲ ਸੋ ਜੰਘ ਆਜਾਨ ਬਾਹੋ, ਪ੍ਰਜਾਪਾਲ ਦੁਖ ਮੋਚਨੀ। ਵੱਡਾ ਦੋਹਰਾ। ਹੈ ਚਤੁਰਬਾਹੋ ਅਸ਼ਟਾਕਰੀ, ਨਾਰਸਿੰਘ ਜਹ ਕੇ ਭੇਸ। ਪ੍ਰਹਿਲਾਦ ਉਬਾਰਿਓ ਦੁਖ ਹਰਿਓ, ਹਰਨਾਖਸ ਹਰਿਓ ਨਰੇਸ।
ਇੰਦਰ ਦੋਹਰਾ। ਮੁਕਤ ਦੇਨ ਮੰਗਲ ਕਰਨ, ਛੇਮ ਕਰਨ ਹਰਿ ਰਾਏ। ਸੁਰਤ ਬਚਨੀ ਸੁਰਤ ਕਰਨ ਹਰ, ਸਭ ਕੋ ਕਰੋ ਸਹਾਇ। ਬਿਸਨ ਪਦ ਗਉੜੀ। ਛੇਮ ਕਰਨ ਇਛ ਪੁੱਜਨ, ਅਮਰ ਧਨ ਬ੍ਰਿਤ ਮਹੀ ਧਰ। ਰਛ ਕਰਨ ਭੈ ਹਰਨ, ਸਦਾ ਜੈ ਧਰਮ ਧਨੁਰ ਧਰ। ਮਾਇਆ ਨਾਮ ਅਪਾਰ, ਜਗਤ ਮਹਿ ਪ੍ਰਗਟ ਭਵਾਨੀ। ਸੰਕਟ ਦਰਿਦਰ ਅਪਦਾ ਹਰਨ, ਪੀਰ ਤ੍ਰੈ ਲੋਕ ਪਛਾਨੀ। ਦੀਨਾ ਨਾਥ ਸਨਾਥ ਸਭਨ ਪ੍ਰਤਪਾਲ ਕਰਈਆ। ਜਗ ਬੰਦਨ ਭੈ ਹਰਨ, ਮਾਏ ਦੁੱਧ ਪੂਤ ਦੇਵਈਆ। ਮਨ ਬਾਂਛਤ ਫਲ ਦੇਤ, ਬਿਰਧ ਕੀ ਲਾਜ ਰਖਈਆ। ਦੀਨਨ ਕੀ ਪ੍ਰਤਪਾਲ, ਧਰਮ ਬ੍ਰਿਤ ਅਪਦ ਮਿਟਈਆ। ਇੰਦਰ ਸੋਰਠਾ। ਮਾਇਆ ਅਛਲ ਅਪਾਰ, ਮੋਛ ਕਰਨ ਸੰਕਟ ਹਰਨ। ਬਿਦਨਾ ਸਕਲ ਸੰਸਾਰ, ਰਿਜਕ ਦੇਨ ਇਛਿਆ ਪੁੱਜਨ। ਰਸਾਲ ਦੋਹਰਾ। ਸੁਖਦ ਦੇਨ ਅਨਹਦ ਕਰਨ, ਜੈ ਜੈ ਮੰਗਲ ਰੂਪ। ਅਬਿਨਾਸੀ ਅਬਚਲ ਸਦਾ, ਬਿਦਨਾ ਬ੍ਰਹਮ ਸਰੂਪ। ਦਰਬਿ ਉਪਾਵਨ ਕੇ ਨਮਿਤ, ਸਿਮਰੋ ਸ੍ਰੀ ਜਗ ਮਾਏ। ਆਦਿ ਅੰਤ ਰਛਿਆ ਕਰਨ, ਸਭ ਕੋ ਕਰੋ ਸਹਾਇ। ਅਗਮ ਰੂਪ ਮਾਇਆ ਹਰੀ, ਪਰਮ ਸਿੰਧ ਕੀ ਖਾਨ। ਕੁਮਤ ਬਿਨਾਸਨ ਜੈ ਕਰਨ, ਦਾਤਾ ਸਗਲ ਜਹਾਨ। ਦੂਖ ਨਿਵਾਰਨ ਅਘ ਹਰਨ, ਦੀਨ ਦਿਆਲ ਕਿਰਪਾਲ। ਸਰਨ ਪਰੇ ਕੀ ਰਾਖਤੀ, ਦਾਤਾ ਸਗਲ ਗੋਪਾਲ। ਸ੍ਰੀ ਨਾਰਾਇਣ ਜਗਤ ਪਿਤ, ਭਵ ਖੰਡਨ ਜਗ ਮਾਤ। ਸ੍ਰਿਸ਼ਟ ਉਪਾਵਨ ਜਗ ਕਰਨ, ਪ੍ਰਤਪਾਲੇ ਦਿਨ ਰਾਤ। ਕਿਰਤਾਰਥ ਮੰਗਲ ਕਰਨ, ਕਰੁਣਾ ਨਿਧ ਕਰਤਾਰ। ਕਾਲ ਰਛ ਤਾਰਨ ਪ੍ਰਭੂ, ਮਾਇਆ ਰੂਪ ਮੁਰਾਰ। ਮਧੁਰ ਧੁਨ ਛੰਦ ਦੋਹਰਾ। ਬਿਦਨਾ ਸਕਲ ਸੰਸਾਰ ਕੀ, ਸਿਰਜਾ ਧਰਨ ਆਕਾਸ। ਚੰਦ ਸੂਰਜ ਦੁਇ ਦੀਵੜੈ, ਕੀਨੇ ਬਿਬਿਧ ਪ੍ਰਕਾਸ। ਬ੍ਰਹਮਾ ਬਿਸ਼ਨ ਉਪਾਇ ਕੈ, ਕੀਨੀ ਸਕਤ ਪਸਾਰ। ਕੋਟ ਤੇਤੀਸਾ ਸੁਰ ਭਏ, ਨਾਲੇ ਇੰਦਰ ਭੂਆਰ। ਸੁਰ ਨਰ ਮੁਨ ਗੰਧਰਬ ਰਚੇ, ਜਖ ਕਿੰਨਰ ਗਨ ਪ੍ਰੇਤ। ਅਸੁਰ ਪ੍ਰਬਲ ਦਾਨੋ ਬਿਕਟ, ਰਾਹੋ ਨਿਛੱਤਰ ਗ੍ਰਿਹੇਤ।
ਛਪੈ ਛੰਦ। ਸਪਤ ਸਿੰਧ ਸਤ ਦੀਪ ਖੰਡ ਨਵ ਖੰਡ ਬਨਾਇਓ। ਜਲ ਥਲ ਪਰਬਤ ਕਨਕ ਮੇਰ ਹਿਮ ਭੂਮ ਰਚਾਇਓ। ਪਸ ਪੰਛੀ ਜਲ ਜੀਵ ਅਨਲ ਗਗਨ ਅੰਤਰ ਕੀਨਾ। ਅੰਡਜ ਜੇਰਜ ਸੇਤਜ ਉਤਭੁਜ ਪ੍ਰਗਟ ਸੋ ਕੀਨਾ। ਨਰਕ ਸੁਰਗ ਚਹੁ ਜੁਗ ਬਨੇ ਰਾਤਰ ਦਿਨਸ ਪਲ ਮਾਸ। ਪਵਨ ਪਾਣੀ ਬੈਸੰਤਰੋ ਠਾਕੁਰ ਚੇਰੋ ਦਾਸ। ਦੋਹਰਾ। ਦੁਖ ਸੁਖ ਦੁਇ ਕਪਰੇ ਬਨੇ ਮਾਨੁਖ ਕਾ ਬਿਵਹਾਰ। ਧਰਮ ਪਾਪ ਸਾਖੀ ਦੋਊ ਬਿਧਨਾ ਠਟਿਓ ਅਪਾਰ। ਕਨਕ ਦੋਹਰਾ। ਜਾਤ ਜਾਤ ਰਚਨਾ ਭਈ ਸਭ ਮਹਿ ਆਪ ਖਿਲੰਤ। ਨੀਚ ਊਚ ਮਹਿ ਆਪ ਹਰ ਬਿਰਲਾ ਕੋਇ ਬੁਝੰਤ। ਰਾਵ ਰੰਕ ਪ੍ਰਜਾ ਭਈ ਗ੍ਰਾਮ ਨਗਰ ਸਭ ਦੇਸ। ਭੂਪ ਛਤਰਪਤ ਤੇਜ ਬਰ ਸੂਰੇ ਜੋਧ ਨਰੇਸ। ਖੱਤਰੀ ਬ੍ਰਾਹਮਣ ਸੂਦ ਵੈਸ ਚਾਰ ਵਰਨ ਕੀ ਖਾਨ। ਮਾਇਆ ਸੁਪਨ ਸੁਖੋਪਤੀ ਪੁੰਨ ਦਾਨ ਇਸਨਾਨ। ਬਲੀ ਤਪੀ ਜੋਗੀ ਕੀਏ ਜਟਾ ਜੂਟ ਨਖ ਧਾਰ। ਗ੍ਰਹੀ ਜਤੀ ਜਾਪੀ ਹੋਏ ਨਾਨਾ ਬਿਧ ਬੈਪਾਰ। ਸੁਰ ਨਰ ਮੁਨ ਦੇਵੀ ਬਨੇ ਆਪ ਬਨੇ ਅਵਤਾਰ। ਰਤਨ ਲਾਲ ਹੀਰਾ ਮੁਕਤ ਕੰਚਨ ਰੂਪ ਸੁਧਾਰ। ਸਭ ਮਹਿ ਤੁਹੀ ਨਿਰੰਜਨ ਊਨੀ ਠੌਰ ਨ ਕੋਏ। ਘਟ ਘਟ ਮਹਿ ਵਿਚਰੇ ਪ੍ਰਭੂ ਨਾ ਕੋਏ ਹੋਆ ਨਾ ਹੋਏ। ਰਹਾਉ। ਚਾਰ ਵੇਦ ਖਟ ਅਸਟ ਦਸ ਬਿਧਨਾ ਰਚ ਵਿਸਥਾਰ। ਤੀਨ ਲੋਕ ਰਚਨਾ ਭਈ ਕਰਤਾ ਸਿਰਜਨਹਾਰ। ਤੁਮ ਬਿਨ ਸਰੇ ਨ ਏਕ ਛਿਨ ਤੁਮ ਸਭ ਜੀਅਨ ਪਰਾਨ। ਤੁਮ ਕਰਤਾ ਸਭ ਜਗਤ ਕੀ ਤੁਮ ਹੀ ਤੇ ਸਭ ਮਾਨ। ਰਹਾਉ। ਕਰਮ ਧਰਮ ਸੁਚ ਨੇਮ ਜਾਪ ਖਟ ਕਰਮਨ ਕੀ ਰੀਤ। ਸੰਨਿਆਸੀ ਪੁਨ ਸਰੁਤ ਧੁਨ ਨਟ ਨਾਟਕ ਸੰਗੀਤ। ਜੰਤਰ ਮੰਤਰ ਤੰਤਰਨ ਭਈ ਥਿਤ ਵਾਰ ਰੁੱਤ ਮਾਸ। ਰਸ ਕਸ ਭੋਜਨ ਬਿੰਜਨ ਦੁਗਧ ਖੀਰ ਜਗ ਰਾਸ। ਨੇਕੀ ਬਦੀ ਖੁਸ਼ੀਆ ਘਨੀ ਜੋਗ ਭੋਗ ਕੀ ਖਾਨ। ਰਿੱਧ ਸਿੱਧ ਚਿੰਤਾ ਸਕਲ ਜੀਅ ਜੰਤ ਪ੍ਰਮਾਨ। ਬਿਪਤ ਸਪਤ ਅਪਦਾ ਰਚੀ ਰਚਨਾ ਅਨਕ ਪ੍ਰਕਾਰ। ਬਨ ਤ੍ਰਿਣ ਪਰਬਤ ਭੂਮ ਧਰ ਉਡਗ ਨਛੱਤਰ ਗਨਾਰ।
ਸਭ ਮਹਿ ਏਕ ਨਾਰਾਇਣ ਮਾਇਆ ਕੋ ਬਪ ਧਾਰ। ਪ੍ਰਤਪਾਲੇ ਬਹੁ ਜੀਅ ਜੰਤ ਸਭ ਕੋ ਦੇਤ ਆਹਾਰ। ਮਾਧੋ ਦੋਹਰਾ। ਫੂਲ ਫਲ ਬਿਰਖਾ ਤੁਹੀ, ਤੁਹੀ ਸਭਨ ਕੀ ਸਾਰ। ਤੁਮ ਸਭ ਕੋ ਪੈਦਾ ਕਰੋ, ਤੁਮ ਹੀ ਕਰੋ ਸੰਘਾਰ। ਪੰਚਾਲ ਦੋਹਰਾ। ਜਬ ਮਾਇਆ ਹਰ ਬਪ ਧਰਿਓ, ਤਬ ਸਭ ਹੀ ਵਿਵਹਾਰ। ਗੁਪਤ ਪ੍ਰਗਟ ਸਭ ਘਟ ਬਿਖੈ, ਵਰਤੇ ਰੂਪ ਅਪਾਰ। ਜੁਗ ਜੁਗਾਂਤ ਸੁਨ ਧੁੰਦ ਤੇ ਏਕ ਅਲਖ ਕਰਤਾਰ। ਗੁਪਤ ਪ੍ਰਗਟ ਸਭ ਘਟ ਬਿਖੈ, ਵਰਤੈ ਰੂਪ ਅਪਾਰ। ਆਨੰਦ ਦੋਹਰਾ। ਸਰਬ ਲੋਹ ਰਛਿਆ ਕਰਨ, ਸੰਤਨ ਕੇ ਸੁਖ ਧਾਮ। ਸ੍ਰੀ ਮਾਇਆ ਜਗ ਬੰਦਨੀ, ਲక్ష్ਮੀ ਜਾ ਕੋ ਨਾਮ। ਮੰਗਲ ਦੋਹਰਾ। ਕਰੁਣਾ ਕਰ ਸੋ ਕਿਰਪਾ ਕਰੋ, ਹਉ ਮਤ ਮੰਦ ਅਭਾਗ। ਦੋ ਕਰ ਜੋਰ ਬਿਨਤੀ ਕਰਤ, ਰਤੀ ਭਾਗ ਮੋਹਿ ਜਾਗ। ਕਰਮ ਰੇਖ ਮਾਇਆ ਤੁਹੀ, ਤੁਹੀ ਸਭਨ ਕੀ ਸਾਰ। ਜਬ ਤੁਮਰੀ ਕਿਰਪਾ ਭਈ, ਜਾਗਤ ਭਾਗ ਲਿਲਾਰ। ਆਨੰਦ ਦੋਹਰਾ। ਆਨੰਦ ਰੂਪ ਅਨਹਦ ਸਦਾ, ਅਨੰਦਨ ਅਨੰਦ ਆਨੰਦ। ਅਨੰਦ ਬਿਨੋਦ ਅਨੰਤ ਹਰ, ਅਨਹਦ ਅਨੰਦ ਗੋਬਿੰਦ। ਜੈ ਦੋਹਰਾ। ਜੈਸ ਜੈਤ ਜੈ ਕਰ ਜਈ, ਜੈ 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 ਜਗਦੀਸ਼। ਜਵਤ ਜਮਨ ਜਤ ਬ੍ਰਤ ਜਗਤ, ਜਗਮਗ ਜਗ ਜਹ ਈਸ। ਪਵਿੱਤਰ ਦੋਹਰਾ। ਪਰਮ ਪਵਿੱਤਰ ਪੁਨੀਤ ਪਤ, ਪੀਤੰਬਰ ਪ੍ਰਤਨਾਮ। ਪਾਪ ਪਰਨ ਪੂਰਨ ਪਿਤਰ, ਪੀਰ ਪਰਾ ਪਰ ਧਾਮ। ਧਰਮ ਸੋਰਠਾ ਧਰਮ ਧਾਰ, ਧਨ ਧੰਨਿ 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 ਧਰਣੀ ਧਰਾ। ਧੀਰਜ ਧਰਮ ਸੋ ਧਿਆਨ, ਧੁੰਦ ਧੂਰ ਧੀਰਕ ਧਰਾ। ਮੋਹਨ ਸੋਰਠਾ ਮਨ ਮੋਹਨ ਮਿਹਰਵਾਨ, ਮੰਗਲ ਮਗਨ ਮਹਾਨ ਮਤ। ਮਾਧੋ ਮਦਨ ਮੁਰਾਰ, ਮਧਸੂਦਨ ਮੋਹਕ ਮਹਤ। ਚਿਤਾਨੰਦ ਸੋਰਠਾ। ਚਿੰਤਾ ਮਨ ਚਿਰਕਾਲ, ਚਿਤ ਚੀਰ ਚੈਤਨ ਚਿਤ, ਚੰਚਲ ਚਪਲ ਅਚਾਲ। ਦ੍ਰਿਗ ਚਕੋਰ ਪੰਕਜ ਅਚੁਤ।
ਛਤਰੀ ਸੋਰਠਾ ਛਤਰੀ ਛਿਤ ਛਿਤਾਰ, ਛੀਰ ਛਿਮੋਹ ਛੇਤਰ ਛਕਤ, ਛਿਪਰ ਛੇਮ ਛੈ ਛਾਰ, ਛਾਰ ਕਰਨ ਛੁਦਰਨ ਬਿਪਤ। ਭਾਵੀ ਉਦੋਤ ਸੋਰਠਾ ਭਾਵੀ ਭੁਗਤ ਭੰਡਾਰ, ਭੀਰ ਭੀਮ ਭੈਰਵ ਹਰਨ, ਭਵਹਾ ਭੂਤ ਭਵਾਨ, ਭਗਤ ਭਾਵ ਭਵਜਲ ਤਰਨ। ਪਾਰਸ ਸੋਰਠਾ ਪਾਰਸ ਪਿਤਾ ਪੁਰਾਨ, ਪਰਮਾਨੰਦ ਪ੍ਰੀਤਮ ਪ੍ਰਭੂ ਪੂਰਨ ਪੁਰਖ ਪੁਰਾਨ, ਪਾਪ ਪੁੰਜ ਗਾਰਤ ਸਭੂ। ਨਾਰਾਇਣ ਸੋਰਠਾ ਨਾਰਾਇਣ ਨਿਰੰਕਾਰ, ਨਾਰਸਿੰਘ ਨਰਹਰ ਨਵਲ ਨਿਰਬਿਕਾਰ ਨਿਰਹਾਰ, ਨੰਦ ਨੰਦਨ ਨੇਤਰ ਕਵਲ। ਗਿਰਧਾਰ ਦੋਹਰਾ ਗਿਰਧਾਰੀ ਗੋਬਿੰਦ ਗੁਰੂ ਗੋਵਰਧਨ ਗੋਪਾਲ, ਗੋਸਾਈ ਗੋਪੀ ਬੱਲਭ ਗੋਪਨਾਥ ਗੋਆਲ। ਕਬਲ ਸੋਰਠਾ ਕਾਰਨ ਕਰਨ ਕਰੀਮ, ਕੇਸਵ ਕਿਰਤਾਰਥ ਕਰਨ, ਕੋਮਲ ਕਮਲ ਨਵੀਨ, ਕੋਟ ਲੰਛ ਕੰਟਕ ਹਰਨ। ਖਾਲਿਕ ਸੋਰਠਾ ਖਾਲਿਕ ਖਲਕ ਖੁਦਾਏ, ਖੈਰ ਖੂਬ ਖੁਸ਼ਹਾਲ ਖੁਸ਼, ਖਾਲਿਸ ਖਸਮ ਅਤਾਏ, ਖਾਮੇ ਖੂਨ ਖਤਾ ਬਖਸ਼। ਘਨ ਸਿਆਮ ਦੋਹਰਾ ਘਟ ਘਟ ਮੈਂ ਘਨ ਸਿਆਮ ਜੂ, ਕਹਿਰਤ ਘਨ ਘਨ ਘੋਰ, ਜੀਅ ਜੰਤ ਚਾਤ੍ਰਿਕ ਮਯੂਰ, ਚਿਤਵਤ ਕੋਕਿਲ ਮੋਰ। ਦਇਆ ਦੋਹਰਾ ਦੀਨ ਦਿਆਲ ਦਾਤਾ ਦਇਆ, ਦੁਖ ਦਲਿੱਦਰ ਦਲ ਦੁੰਦ, ਦ੍ਰਿਗ ਵਿਸਾਲ ਦੁੱਤ ਅਦੁਯੰ, ਦਿਨਕਰ ਸਮਰ ਮੁਕੰਦ। ਓੰ ਦੋਹਰਾ ਓੰ ਵਾਸਦੇਵ ਵੇਦਨ ਵਿਦਤ, ਵਾਰ ਵਾਰ ਲਖ ਵਾਰ, ਓਰ ਨਿਬਾਹ ਵੈਰੀ ਨਹੀਂ, ਵੈਰ ਹਰਨ ਕਰਤਾਰ। ਸਹੰਸ ਮੁਖੀ ਦੋਹਰਾ ਸਹਿਨ ਸਾਹ ਸਹਿ ਪਤ ਸਗਲ, ਸੰਸੈ ਸਿਰ ਸਿਰਾਏ। ਸੱਜਣ ਸਾਧ ਸੰਸਾ ਨਹੀਂ, ਸੀਤਲ ਸਤ ਸੁਖਦਾਏ। ਇੰਦਰਗ ਦੋਹਰਾ ਈਸਰ ਈਸ ਇਮਾਨ ਇਕ, ਇਮ ਨਾਇਕ ਇਮ ਨਾਏ, ਏਕ ਏਕ ਈਕਾਨ ਇਸ, ਇੰਦਰ ਲਾਇਨ ਤਹਾਏ। ਝੁਰਨ ਦੋਹਰਾ ਝੁਰਨ ਝੋਰ ਝੰਕਤ ਝਪਟ, ਝਿਮ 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 ਝੁਨਕਾਰ, ਝੀਨ ਸ਼ਬਦ ਝਾਂਜਨ ਝਰਨ, ਝਗਰਾ ਝੂਠ ਝੰਕਾਰ। ਟੋਟਕ ਦੋਹਰਾ ਟੋਟ ਟੂਟ ਟੰਟਾ ਟਰਨ, ਟੀਕਾ ਸਗਲ ਸੰਸਾਰ, ਟਕ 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 ਨਿਰਖਉ ਤੁਮ ਹੈ, ਏਕ ਟਿਕਨ ਕਰਤਾਰ।
ਠੌਰ ਠੌਰ ਠਾਕੁਰ ਠਟਿਓ, ਬਿਨ ਠਾਕੁਰ ਨਹਿ ਠਾਟ। ਠਾਕ ਠੇਕ ਸੋ ਦੂਰ ਜੈ, ਨਹਿ ਬਾਗਾ ਨਹਿ ਠਾਟ। ਨਿਡਰ ਦੋਹਰਾ। ਡਾਂਗਰ ਡੀਂਗਰ ਹਉ ਅਧਿਕ, ਤੁਮ ਨਿਡਰ ਡਰ ਡਾਰ। ਬਾਰ ਬਾਰ ਡੰਡਉਤ ਤੁਮ, ਤੋਹ ਜਸ ਡੰਕ ਅਪਾਰ। ਢੀਠ ਦੋਹਰਾ। ਢੋਰ ਢੀਮ ਢਾਡੀ ਢਿਮਕ, ਹਉ ਤਰ ਢਾਕ ਪਲਾਸ। ਢੇਰ ਢੀਠ ਢੁਲਕਤ ਫਿਰਤ, ਢਹਿ ਢਹਿ ਪਰਨ ਉਦਾਸ। ਛਪੈ ਤਰਨ ਤਾਪ ਤਮ ਹਰਨ, ਤਾਤ ਤਿਆਗੀ ਤੀਰਥ ਤਤ। ਤਿਮਰ ਤਪਤ ਤਿਖ ਟਰਨ, ਤੋਖ ਤਪੀਅਨ ਅੰਤਰਗਤ। ਜੰਤਰ ਮੰਤਰ ਮਹਿ ਆਪ, ਆਪ ਤੋਸਾ ਤਕੀਆ ਛਿਤ। ਤਟ ਤੀਰਥ ਤਿਟ ਕਾਟ, ਆਪ ਆਪੇ ਤਪਸੀ ਬ੍ਰਿਤ। ਤਾਪ ਨਿਵਾਰਨ ਤਮ ਹਰਨ, ਅਗਨਾਸਨ ਅਮਿੱਤੋਜ ਗਤ। ਤਕੀਆ ਤਾਨ ਨਿਤਾਨ, ਮਾਨ ਦਾਇਕ ਛਤਰੀ ਪਤ। ਥੀਰ ਕਤ ਦੋਹਰਾ। ਥਾਨ ਥਨੰਤਰ ਰਮ ਰਹੇ, ਅਸਥਿਰ ਥੀਰ ਦਿਆਲ। ਥਕਤ ਥਕਤ ਆਏ ਪ੍ਰਭੂ, ਕਰ ਗਹਿ ਲੇਹੁ ਗੋਪਾਲ। ਮੰਗਲ ਦੋਹਰਾ। ਮੰਗਲ ਨਿਤ ਮੰਗਲ ਸਦਾ, ਮੰਗਲ ਮੰਗਲ ਭੂਪ। ਜੈ ਮੰਗਲ ਜੈ ਮੰਗਲਾ, ਸੁਭ ਮੰਗਲ ਅਨੂਪ। ਫਿਰਤ ਫਿਰਤ ਬਹੁ ਬਿਧ ਫਿਰੇ, ਫੇਰੀ ਚੁੱਕੀ ਨਾ ਫੇਰ। ਫਾਹ ਫਾਸ ਫਾਸੀ ਕਟਕ, ਜਿਨਹਿ ਕਹਿਓ ਇਕ ਬੇਰ। ਬਿਸ਼ਨ ਪਦ ਦੋਹਰਾ। ਬਿਸ਼ਨ ਸੋ ਵਿਆਪਕ ਸਰਬ ਮੈ, ਬਿਆਧ ਹਰਨ ਬਿਖ ਜਾਲ। ਬਾਰ ਬਾਰ ਬੰਦਤ ਚਰਨ, ਬਿਪਤ ਬਿਘਨ ਰਛਪਾਲ। ਰਾਮ ਦੋਹਰਾ। ਰਾਮ ਰਮਤ ਸਭ ਘਟ ਬਿਖੈ, ਸਭ ਮਹਿ ਰਾਮ ਰਹੀਮ। ਰਾਵ ਰੰਕ ਰਈਅਤ ਤੁਹੀ, ਰਾਵਤ ਰਾਜ ਕਰੀਮ। ਲਲਿਤ ਦੋਹਰਾ। ਲਾਲ ਗੋਪਾਲ ਦਿਆਲ ਲਾਲ, ਲਲਤ ਬਚਨ ਲਖ ਰੂਪ। ਲਲਤ ਰੰਗ ਲਲਤਾ ਲਲਾ, ਲਾਲ ਖਿਆਲ ਅਨੂਪ। ਹਰਿਆਵਲ ਦੋਹਰਾ। ਹਰ ਹੀਰਾ ਹਰਿਆਵਲਾ, ਹਰ ਹਰ ਕੀਨੋ ਜੰਗ। ਹਰਨ ਭਰਨ ਹਰ ਹਰ ਹਰੀ, ਹੇ ਮੰਚਲ ਹਰ ਮੰਗ। ਗਿਆਨੀ ਯਤਨ ਬਹੀਨ, ਗਿਆਤ ਰੂਪ ਅਨਭਉ ਸਦਾ। ਰਾਣਾ ਰਾਉ ਪ੍ਰਬੀਨ, ਅਚਲ ਅਥਾਹ ਸਦ ਸਰਬਦਾ। ਆਦਿ ਅੰਤ ਜੁਗ ਜੁਗ ਅਟਲ, ਸਰਬ ਸੋ ਵਿਆਪੀ ਦੇਵ। ਉਤਪਤ ਪਰਲੈ ਕਰਨਹਾਰ, ਮਾਇਆ ਅਲਖ ਅਭੇਵ।
ਜਲ ਥਲ ਮਹੀਅਲ ਜੀਅ ਜੰਤ, ਨਭ ਮੰਡਲ ਪਾਤਾਲ। ਸਵਰਗ ਮਿਰਤ 14 ਭਵਨ, ਬਿਧਨਾ ਸੁਆਮ ਗੋਪਾਲ। ਨਾਮ ਠਾਮ ਘਟ ਘਟ ਬਿਖੈ, ਸਭ ਮਹਿ ਰਮਤ ਪ੍ਰਕਾਸ। ਅੱਖਰ ਬਾਣੀ ਸਭ ਤੂਹੀ, ਸਭ ਮੁਖ ਦੇਤ ਗਿਰਾਸ। ਦੋਹਰਾ। ਲਛਮੀ ਕੋ ਬਪ ਧਾਰ ਹਰ, ਮਾਇਆ ਕਰ ਪ੍ਰਕਾਸ। ਹਰਨ ਭਰਨ ਸਭ ਜਗਤ ਕੀ, ਸੰਤਨ ਕੀ ਸੁਖ ਰਾਸ। ਨਿਰਾਜ ਛੰਦ। ਅਚਲ ਥਾਹ ਗੰਮਿਕਾ ਬੇਅੰਤ ਧਿਆਨ ਧਾਰੀਐ। ਜਗਤ ਮਾਤ ਅੰਬਿਕਾ ਸੁ ਨਿਤ ਨੇਮ ਚਾਰੀਐ। ਅਖੰਡ ਖਿਆਲ ਖੰਡਿਕਾ ਪ੍ਰਚੰਡ ਜਾਪ ਜਾਪੀਐ। ਅਕਾਲ ਕਾਲ ਕਾਲਕਾ ਬੇਅੰਤ ਥਾਪ ਥਾਪੀਐ। ਜਗਤਰ ਮਾਤ ਜਾਲਪਾ ਸੁ ਨਿਤਿ ਪ੍ਰਤ ਗਾਈਐ। ਅਖੰਡ ਚੰਡ ਚੰਡਿਕਾ ਪ੍ਰਭਾਤ ਉਠ ਧਿਆਈਐ। ਸੋ ਅਸ਼ਟ ਬਾਹੂ ਈਸਵਰੀ ਕਲਿਆਨ ਰੂਪ ਪੇਖੀਐ। ਚਤੁਰਭੁਜਾ ਸਿੰਘਾਸਨੀ ਅਨੰਤ ਕੈ ਬਸੇਖੀਐ। ਜਗਤ ਮਾਤ ਲਛਮੀ ਚਰਨ ਚਿਤ ਲਾਈਐ। ਅਨੰਤ ਰੂਪ ਮੰਗਲਾ ਬਸੇਖ ਕੈ ਮਨਾਈਐ। ਜਯੰਤ ਜੈਤ ਜੈ ਕਰੀ ਸੁਧਾ ਗਤੀ ਬਖਾਨੀਐ। ਕਵਲ ਨੈਣ ਕੇਸਰੀ ਸੁ ਜਾਪ ਮੰਤਰ ਠਾਨੀਐ। ਅਮਰ ਅਟਲ ਅਗਾਧ ਬੋਧ ਦਿਆਲ ਲਾਲ ਜਾਪੀਐ। ਸੁਸੀਲ ਸਤਿ ਧਰਮ ਬ੍ਰਿਤ ਪੇਖ ਪੇਖ ਧਰਾਪੀਐ। ਅਨਾਸ ਕਾਸ ਬ੍ਰਹਮ ਕੋ ਨਮਸਕਾਰ ਨਿਤਯੰ। ਅਦਾਗ ਅਦੁਇ ਆਤਮਾ ਸਦੀਵ ਸਤਿ ਚਿੱਤਯੰ। ਮੁਰਾਰ ਮੰਗਲਾ ਹਰੀ ਬਕਤਰ ਤੇ ਉਚਾਰੀਐ। ਸੁ ਬਾਸੁਰੀ ਬੰਦੇਸਵਰੀ ਸੁ ਧਿਆਏ ਪਾਪ ਟਾਰੀਐ। ਜਯੰਤ ਜਵਾਲ ਜਾਲਪਾ ਹਿਰਦੈ ਮਝਾਰ ਧਾਰੀਐ। ਬਪੁੰਜ ਪਾਪ ਕੋਟ ਕੋਟ ਧਿਆਏ ਗਾਏ ਜਾਰੀਐ। ਮਛ ਕਛ ਨਾਰਸਿੰਘ ਬਰਾਹ ਰੂਪ ਗਾਈਐ। ਪਰਸਰਾਮ ਰਾਮ ਕ੍ਰਿਸ਼ਨ ਬਾਮਨਾ ਧਿਆਈਐ। ਜਗਨਨਾਥ ਨਿਹਕਲੰਕ ਦੈਵ ਸੰਤ ਨਾਈਐ। ਅਕਾਲ ਮੂਰਤ ਸਤਿਨਾਮ ਨਾਮ ਕੋ ਰਿਝਾਈਐ। ਜਲੰ ਥਲੰ ਗਿਰੰ ਨਭੰ ਸਮਸਤ ਰੂਪ ਜਾਨੀਐ। ਸੋ ਕੀਟ ਹਸਤ ਤ੍ਰਿਣੰ ਮੇਰ ਬ੍ਰਹਮ ਹੀ ਬਖਾਨੀਐ। ਅਨੰਤ ਨਾਮ ਬੇਅੰਤ ਕੋ ਬੈਰਾਟ ਕੋ ਪਛਾਨੀਐ। ਜਯੰ ਸਦੈਵ ਕਾਲਕਾ ਸੁ ਮੰਤਰ ਜਾਪ ਠਾਨੀਐ। ਦੋਹਰਾ। ਸਤ ਸਤ ਅਨੁਭਉ ਸਦਾ ਕਹਿ ਲਗ ਕਰਉ ਬਖਾਨ। ਸ੍ਰੀ ਮਾਇਆ ਜਗ ਤਾਰਨੀ ਰਾਖਹੁ ਲਾਜ ਨਿਦਾਨ। ਸਤ ਸਤ ਅਨੁਭਉ ਸਦਾ ਕਹਿ ਲਗ ਕਰਉ ਬਖਾਨ। ਸ੍ਰੀ ਮਾਇਆ ਜਗ ਤਾਰਨੀ ਰਾਖਹੁ ਲਾਜ ਨਿਦਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।